ਚੰਡੀਗੜ ਦਿੱਲੀ ਰੋਡ ਤੇ ਸਥਿਤ ਟੋਲ ਪਲਾਜ਼ਾ ਤੇ ਕੀਤੀ ਕੁੱਟਮਾਰ ਦੀ ਇਹ ਵਾਰਦਾਤ ਟੋਲ ਪਲਾਜ਼ਾ ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋਈ। ਜਿਸ ਤਰ੍ਹਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੀਰੇਂਦਰ ਸਿੰਘ ਚੌਧਰੀ ਦੀਆਂ ਗੱਡੀਆਂ ਦਾ ਕਾਫਲਾ ਟੋਲ ਪਲਾਜ਼ਾ ਤੇ ਪਹੁੰਚਦਾ ਹੈ। ਬੈਰੀਕੇਡਿੰਗ ਸਾਈਡ ਤੇ ਕੀਤੀ ਜਾਂਦੀ ਹੈ। ਗੱਡੀਆਂ ਦੇ ਵਿੱਚੋਂ ਕੁਝ ਆਦਮੀ ਨਿਕਲਦੇ ਨੇ ਤੇ ਨਾਲ ਹੀ ASI ਸੂਰਜ ਭਾਨ ਵੀ ਗੱਡੀ ਦੇ ਵਿੱਚੋਂ ਨਿਕਲਦੇ ਨੇ। ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਗੱਡੀ ਨੂੰ ਅੱਗੇ ਜਾਣ ਦੇ ਲਈ ਕਿਹਾ ਜਾ ਰਿਹਾ ਹੈ। ਬਿਨਾਂ ਟੋਲ ਪਲਾਜ਼ਾ ਦਿੱਤੇ ਹੋਏ ਵੀਆਈਪੀ ਲੇਨ ਦੇ ਵਿੱਚ ਵੜਿਆ ਗਿਆ ਤੇ ਉਸ ਤੋਂ ਬਾਅਦ ASI ਨੇ ਕਰਮਚਾਰੀ ਦੇ ਨਾਲ ਕੁੱਟਮਾਰ ਵੀ ਕੀਤੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਕਰਮਚਾਰੀ ਨੂੰ ਮਾਰਿਆ ਜਾ ਰਿਹਾ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਨੇ ASI ਨੂੰ ਹਟਾਇਆ ਤੇ ਉਸ ਤੋਂ ਬਾਅਦ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਗਈ ਤੇ ਉਸੇ ਤੋਂ ਬਾਅਦ ਹੀ ਬੀਰੇਂਦਰ ਸਿੰਘ ਚੌਧਰੀ ਦੀਆਂ ਗੱਡੀਆਂ ਨੂੰ ਜਾਣ ਦਿੱਤਾ ਗਿਆ। ਦੋ ਤਸਵੀਰਾਂ ਹੁਣ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਪਹਿਲਾਂ ਬਦਸਲੂਕੀ ਕੀਤੀ ਗਈ ਕਰਮਚਾਰੀ ਦੇ ਨਾਲ, ਬੈਰੀਕੇਡਿੰਗ ਹਟਾ ਦਿੱਤੀ ਗਈ, ਵੀਆਈਪੀ ਲੇਨ ਦੇ ਵਿੱਚ ਐਂਟਰੀ ਕੀਤੀ ਗਈ ਤੇ ਫਿਰ ਕਰਮਚਾਰੀ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਤੇ ਫਿਰ ਇਸ ਸਾਰੀ ਘਟਨਾ ਤੋਂ ਬਾਅਦ, ਇਸ ਪੂਰੇ ਪਰਿਕਰਮ ਤੋਂ ਬਾਅਦ ਮਾਫੀ ਮੰਗੀ ਹੈ ਲਿਖਤੀ ਰੂਪ ਦੇ ਵਿੱਚ।
मैं जहाँ पर मेरी ड्यूटी लगती है, मैं उस पॉइंट पे खड़ा था और वहाँ पर जो लाइन बनी हुई है उस पर सिर्फ वीआईपी गाड़ियों को ही जाने दिया जाता है, जहाँ एम्बुलेंस या फायर ब्रिगेड की गाड़ियों को। और वो पुलिस वाला था, उसके साथ एक और गाड़ी थी और मैंने उसको रोका और बोला कि आप इधर से नहीं जा सकते सर, ये गाड़ी, ये लाइन जो है आपके लिए नहीं है। तो वो ज़बरदस्ती करने लग गया और बैरिकेड को हटाने लग गया। मैंने उसको रोका और उसने मेरे मार दिया चांटा और मेरी जो पगड़ी है नीचे गिरते गिरते मैंने उसको संभाला।